ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਘਰਿਆਲੇ ਦੇ ਵਿੱਚ। ਤਾਂ ਘਰਿਆਲੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਆ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਹੈ। ਤਾਂ ਇਸ ਮੌਕੇ ਸਾਡੇ ਨਾਲ ਫਾਦਰ ਜੌਨ ਗਰੇਵਾਲ ਜੁੜੇ ਨੇ, ਗੱਲਬਾਤ ਕਰ ਲੈਣੇ। ਤਾਂ ਬੜੀ ਸੁੰਦਰ ਤਰੀਕੇ ਦੇ ਨਾਲ ਜਿਹੜੀ ਸ਼ੋਭਾ ਯਾਤਰਾ ਸਜਾਈ ਗਈ ਹੈ। ਤਾਂ ਸੈਕਰਡ ਹਾਰਟ ਸਕੂਲ ਦੇ ਵਿੱਚੋਂ ਇਹ ਸ਼ੋਭਾ ਯਾਤਰਾ ਨਿਕਲੇਗੀ ਤਾਂ ਪਿੰਡ ਘਰਿਆਲੇ ਦੇ ਜਿਹੜੇ ਵੱਖੋ ਵੱਖ ਜਿਹੜੇ ਥਾਵਾਂ ਤੇ ਜਾ ਕੇ ਇਹ ਸਟੇ ਕਰੇਗੀ। ਤਾਂ ਗੱਲਬਾਤ ਕਰ ਲੈਂਦੇ ਆ। ਤਾਂ Christmas ਡੇ ਨੂੰ ਸਮਰਪਿਤ ਜਿਹੜਾ ਅੱਜ ਜਿਹੜਾ ਲੈ ਕੇ 25 ਤਰੀਕ ਨੂੰ Christmas ਡੇ ਆ, ਉਸ ਦਿਹਾੜੇ ਨੂੰ ਲੈ ਕੇ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਗੱਲਬਾਤ ਕਰ ਲੈਂਦੇ ਆ ਜੀ। ਹਾਂਜੀ ਫਾਦਰ ਸਾਹਿਬ, ਪਹਿਲੋਂ ਤਾਂ ਜੈ ਮਸੀਹ।
ਜੈ ਮਸੀਹ।
ਮਤਲਬ ਕਿ ਕਿੱਦਾਂ ਦੇਖਦੇ ਹੋ ਵੀ ਅੱਜ ਜਿਹੜੇ ਵੱਡੇ ਇਕੱਠ ਦੇ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਦੀ ਕੱਢੀ ਜਾ ਰਹੀ ਹੈ, ਤਾਂ ਕਿੱਦਾਂ ਦੇਖਦੇ ਹੋ?
ਇੱਕ ਪਿਆਰ ਦੀ ਨਿਸ਼ਾਨੀ ਹੈ ਕਿ ਸਭ ਧਰਮ ਇਕੱਠੇ ਹੋ ਕੇ ਇਸ ਵਿੱਚ ਯੋਗਦਾਨ ਪਾ ਰਹੇ ਆ, ਪਿੰਡ ਦੀ ਪੰਚਾਇਤ ਔਰ ਸਾਰੇ ਮਸੀਹੀ ਭੈਣ ਭਰਾ ਜੋ ਸਾਰੀਆਂ ਮਿਸ਼ਨਾਂ ਦੇ ਆ, ਉਹ ਸਭ ਇਕੱਠੇ ਹੋ ਕੇ ਇੱਕ ਏਕਤਾ ਦੀ ਨਿਸ਼ਾਨੀ ਹੈ ਤੇ ਇਹੀ ਪ੍ਰਭੂ ਨੇ ਸਿਖਾਇਆ ਤੇ ਅੱਜ ਅਸੀਂ ਇਹਨੂੰ ਆਪਣੀ ਜ਼ਿੰਦਗੀ ਰਾਹੀਂ ਇਹਦਾ ਇਜ਼ਹਾਰ ਕਰ ਰਹੇ ਹਾਂ।
ਬਿਲਕੁਲ, ਤਾਂ ਅੱਜ ਜਿਹੜੀ ਸ਼ੋਭਾ ਯਾਤਰਾ ਜਿਹੜੀ ਪਿੰਡ ਘਰਿਆਲੇ ਦੇ ਵਿੱਚ ਵੱਡੇ ਪੱਧਰ ਤੇ ਕੱਢੀ ਜਾ ਰਹੀ ਹੈ ਤੇ ਕਿੰਨੀਆਂ ਥਾਵਾਂ ਤੇ ਜਿਹੜੇ ਪੜਾਅ ਜਿਹੜਾ ਸਟੇ ਹੋਊਗਾ, ਜਿਸ ਤਰ੍ਹਾਂ ਲੋਕ ਪਹਿਲੋਂ ਹੀ ਸਵਾਗਤ ਕਰਨ ਵਾਸਤੇ ਖੜੇ ਨੇ ਰਸਤੇ ਦੇ ਵਿੱਚ, ਤਾਂ ਲੰਗਰਾਂ ਦਾ ਵੀ ਵੱਡਾ ਪ੍ਰਬੰਧ ਕੀਤਾ ਗਿਆ ਹੈ। ਤਾਂ ਅੱਜ ਪੂਰੇ ਘਰਿਆਲੇ ਦੇ ਵਿੱਚ ਵਿੱਚ ਯਾਤਰਾ, ਸ਼ੋਭਾ ਯਾਤਰਾ ਕੱਢੀ ਜਾਵੇਗੀ, ਹੋਰ ਵੀ ਪਿੰਡਾਂ ਦੇ ਵਿੱਚ ਆਏਗੀ?
ਪਹਿਲੋਂ ਇਸੇ ਪਿੰਡ ਦੇ ਵਿੱਚ ਹੋਏਗੀ ਤੇ ਸਾਰੇ ਨਗਰ ਨਿਵਾਸੀ ਜਿੰਨੇ ਵੀ ਉਹ ਤਿਆਰ ਬੈਠੇ ਆ ਸਵਾਗਤ ਕਰਨ ਦੇ ਲਈ ਰਸਤੇ 'ਚ। ਇਧਰੋਂ ਸ਼ੁਰੂ ਹੋਣੀ ਆ, ਫਿਰ ਰਸਤੇ ਵਿੱਚ ਦੁਕਾਨਦਾਰਾਂ ਨੇ ਔਰ ਵੱਖ-ਵੱਖ ਧਰਮਾਂ ਦੇ ਆਗੂਆਂ ਨੇ ਸਾਡਾ ਸਵਾਗਤ ਕਰਨਾ ਔਰ ਇੱਕ ਬਹੁਤ ਹੀ ਅੱਛਾ ਨਜ਼ਾਰਾ ਹੈ।
ਕਿ ਇਸ ਮੌਕੇ ਮੈਸੇਜ ਕੀ ਦੇਣਾ ਚਾਹੁੰਦੇ ਹੋ, ਜਿੱਦਾਂ ਇਹ ਜਿਹੜੇ ਸਾਂਝੇ ਜਿਹੜੇ ਤਿਉਹਾਰ ਹੁੰਦੇ ਨੇ, ਰਲ ਮਿਲ ਕੇ ਸਾਰੇ ਮਨਾਉਂਦੇ ਨੇ, ਸਾਡੇ ਭਾਰਤ ਦੀ ਤੇ ਪੰਜਾਬ ਦੀ ਖਾਸੀਅਤ ਹੈ, ਕੀ ਇਸ ਸਮੇਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸਾਰੇ ਧਰਮਾਂ ਦੇ ਤਿਉਹਾਰ ਜਿਹੜੇ ਆ, ਉਹ ਅਸੀਂ ਰਲ ਮਿਲ ਕੇ ਅੱਗੇ ਵੀ ਮਨਾਉਂਦੇ ਆ ਤੇ ਹੁਣ ਵੀ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਮਨਾਵਾਂਗੇ। ਜਦੋਂ ਗੁਰੂ ਨਾਨਕ ਜੀ ਦਾ ਜਨਮ ਦਿਨ ਹੁੰਦਾ ਆ ਤੇ ਸਾਡੇ ਪੋਪ ਸਾਹਿਬ ਇੱਕ ਸਪੈਸ਼ਲ ਸੰਦੇਸ਼ ਭੇਜਦੇ ਆ ਤੇ ਉਹ ਸੰਦੇਸ਼ ਅਸੀਂ ਅਕਾਲ ਤਖਤ ਜਾ ਕੇ ਤੇ ਉਹ ਉਹਨਾਂ ਨੂੰ ਆਪਣੇ ਵੱਲੋਂ ਕ੍ਰਿਸਚੀਅਨਿਟੀ ਵੱਲੋਂ ਵਧਾਈ ਦਿੰਦੇ ਆ। ਜਦੋਂ ਦੀਵਾਲੀ ਦਾ ਫੰਕਸ਼ਨ ਆਉਂਦਾ ਆ, ਤਿਉਹਾਰ ਹੁੰਦਾ ਆ, ਫਿਰ ਅਸੀਂ ਆਪਣੇ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਵਿੱਚ ਜਾ ਕੇ ਹਿੰਦੂ ਭਾਈ ਭਰਾਵਾਂ ਨੂੰ ਵਧਾਈ ਦੇ ਕੇ ਆਉਂਦੇ, ਉਹ ਵੀ ਪੋਪ ਸਾਹਿਬ ਵੱਲੋਂ ਵਧਾਈ ਆਉਂਦੀ। ਇਸੇ ਤਰ੍ਹਾਂ ਈਦ ਦਾ ਔਰ ਜਿਹੜੇ ਵੱਡੇ ਵੱਡੇ ਤਿਉਹਾਰ ਆਉਂਦੇ ਆ, ਉਹਦੇ ਚ ਪੋਪ ਸਾਹਿਬ ਵੱਲੋਂ ਸਦਭਾਵਨਾ ਦੇ ਲਈ ਸਾਨੂੰ ਸੱਦੇ ਦਿੱਤੇ ਜਾਂਦੇ ਆ।
ਸਾਂਝੀ ਰਲ ਮਿਲ ਕੇ ਫਾਦਰ ਸਾਹਿਬ ਦਾ ਕਹਿਣਾ ਵੀ ਜਿਹੜੇ ਤਿਉਹਾਰ ਜਿਹੜੇ ਮਨਾਉਣੇ ਚਾਹੀਦੇ, ਤੇ ਅੱਜ ਦੇਖਣ ਨੂੰ ਵੀ ਮਿਲਦਾ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਚਰਚ ਦੇ ਵਿੱਚ ਜਿਹੜੇ ਲੋਕ ਜੁੜੇ ਨੇ, ਈਸਾ ਭਾਈਚਾਰੇ ਦੇ ਜਿਹੜੇ ਲੋਕ ਨੇ, ਅੱਜ ਵੱਡੇ ਪੱਧਰ ਤੇ ਜਿਹੜੀ ਉਹਨਾਂ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢਣੀ ਹੈ ਨੀ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਆ। ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਪਹਿਲਾਂ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸੰਧੂ ਜੀ।
ਅੱਜ ਸ਼ੋਭਾ ਯਾਤਰਾ ਦੇ ਮੌਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਗੱਲ ਕੀ ਕਰਨਾ ਚਾਹੁੰਦੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਫਾਦਰ ਜੀ ਨੇ ਦੱਸਿਆ ਕਿ ਮਸੀਹ ਭਾਈਚਾਰਾ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਹੈ ਤੇ ਸ਼ਾਂਤੀ ਦਾ ਸੁਨੇਹਾ ਹੀ ਦਿੰਦਾ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਤੇ ਹੁਣ ਵੀ, ਜਦੋਂ ਦੇ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਆਏ, ਪ੍ਰਭੂ ਯਿਸੂ ਮਸੀਹ ਦਾ ਇਹ ਸੰਦੇਸ਼ ਸੀ ਕਿ ਸਾਰੇ ਮਿਲ ਜੁਲ ਕੇ ਅਸੀਂ ਰਵਾਂਗੇ। ਤੁਸੀਂ ਲੋਕਾਂ ਵਿੱਚ ਵੇਖਿਆ ਕਿਤਨਾ ਉਲਾਸ ਦਾ ਉਤਸਵ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੀ ਮੁਕਤੀ ਦੇ ਲਈ ਆਪ ਅਰਸ਼ ਨੂੰ ਛੱਡ ਕੇ ਫਰਸ਼ ਤੇ ਆਏ, ਇੱਕ ਨੀਵਾਂਪਨ ਦਿਖਾ ਕੇ ਉਹ ਸਾਡੇ ਵਿੱਚ ਆਏ ਤਾਂ ਕਿ ਅਸੀਂ ਪਾਪਾਂ ਤੋਂ ਮੁਕਤੀ ਹਾਸਲ ਕਰ ਸਕੀਏ। ਸੋ ਮੈਂ ਸਾਰਿਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਬਿਲਕੁਲ, ਤਾਂ ਅੱਜ ਈਸਾਈ ਭਾਈਚਾਰੇ ਵੱਲੋਂ ਵੱਡੇ ਪੱਧਰ ਤੇ ਜਿਹੜਾ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਣੀ ਹੈ, ਤਾਂ ਰਿਬਨ ਦੀ ਰਸਮ ਜਿਹੜੀ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਰਿਬਨ ਕੱਟਿਆ ਜਾਏਗਾ, ਉਸ ਤੋਂ ਬਾਅਦ ਜਿਹੜੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਏਗੀ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦੀਆਂ ਜਾਂਗੇ। ਇਸ ਵਕਤ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਰਿਬਨ ਦੀ ਰਸਮ ਤੋਂ ਬਾਅਦ ਜਿਹੜੀ ਸ਼ੋਭਾ ਯਾਤਰਾ ਜਿਹੜੀ ਉੱਥੋਂ ਕੱਢੀ ਜਾਣੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਇਹ ਯਾਤਰਾ ਪਿੰਡ ਘਰਿਆਲੇ ਦੇ ਵਿੱਚ ਜਿਹੜੀ ਅਲੱਗ ਅਲੱਗ ਥਾਵਾਂ ਤੇ ਜਿਹੜੀ ਜਾ ਕੇ ਜਿਹੜੀ ਰੁਕੇਗੀ। ਸਾਰੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੋ ਤੇ Dainik ਸਵੇਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਘਰਿਆਲੇ ਦੇ ਵਿੱਚ। ਤਾਂ ਘਰਿਆਲੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਹੈ। ਤਾਂ ਇਸ ਮੌਕੇ ਸਾਡੇ ਨਾਲ ਫਾਦਰ ਜੌਨ ਗਰੇਵਾਲ ਜੁੜੇ ਨੇ, ਗੱਲਬਾਤ ਕਰ ਲੈਣੇ। ਤਾਂ ਬੜੇ ਸੁੰਦਰ ਤਰੀਕੇ ਦੇ ਨਾਲ ਜਿਹੜੀ ਸ਼ੋਭਾ ਯਾਤਰਾ ਸਜਾਈ ਗਈ ਹੈ। ਤਾਂ ਸੈਕਰਡ ਹਾਰਟ ਸਕੂਲ ਦੇ ਵਿੱਚੋਂ ਇਹ ਸ਼ੋਭਾ ਯਾਤਰਾ ਨਿਕਲੇਗੀ, ਤਾਂ ਪਿੰਡ ਘਰਿਆਲੇ ਦੇ ਜਿਹੜੇ ਵੱਖੋ ਵੱਖ ਜਿਹੜੇ ਥਾਵਾਂ ਤੇ ਜਾ ਕੇ ਇਹ ਸਟੇ ਕਰੇਗੀ। ਤਾਂ ਗੱਲਬਾਤ ਕਰ ਲੈਂਦੇ ਆ। ਤਾਂ Christmas ਡੇ ਨੂੰ ਸਮਰਪਿਤ ਜਿਹੜਾ ਅੱਜ ਜਿਹੜਾ ਲੈ ਕੇ 25 ਤਰੀਕ ਨੂੰ Christmas ਡੇ ਆ, ਉਸ ਦਿਹਾੜੇ ਨੂੰ ਲੈ ਕੇ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਗੱਲਬਾਤ ਕਰ ਲੈਂਦੇ ਆ ਜੀ। ਹਾਂਜੀ ਫਾਦਰ ਸਾਹਿਬ, ਪਹਿਲੋਂ ਤਾਂ ਜੈ ਮਸੀਹ।
ਜੈ ਮਸੀਹ।
ਮਤਲਬ ਕਿ ਕਿੱਦਾਂ ਦੇਖਦੇ ਹੋ ਵੀ ਅੱਜ ਜਿਹੜੇ ਵੱਡੇ ਇਕੱਠ ਦੇ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਦੀ ਕੱਢੀ ਜਾ ਰਹੀ ਹੈ, ਤਾਂ ਕਿੱਦਾਂ ਦੇਖਦੇ ਹੋ?
ਇੱਕ ਪਿਆਰ ਦੀ ਨਿਸ਼ਾਨੀ ਹੈ ਕਿ ਸਭ ਧਰਮ ਇਕੱਠੇ ਹੋ ਕੇ ਇਸ ਵਿੱਚ ਯੋਗਦਾਨ ਪਾ ਰਹੇ ਆ, ਪਿੰਡ ਦੀ ਪੰਚਾਇਤ ਔਰ ਸਾਰੇ ਮਸੀਹੀ ਭੈਣ ਭਰਾ ਜੋ ਸਾਰੀਆਂ ਮਿਸ਼ਨਾਂ ਦੇ ਆ, ਉਹ ਸਭ ਇਕੱਠੇ ਹੋ ਕੇ ਇੱਕ ਏਕਤਾ ਦੀ ਨਿਸ਼ਾਨੀ ਆ ਤੇ ਇਹੀ ਪ੍ਰਭੂ ਨੇ ਸਿਖਾਇਆ ਤੇ ਅੱਜ ਅਸੀਂ ਇਹਨੂੰ ਆਪਣੀ ਜ਼ਿੰਦਗੀ ਰਾਹੀਂ ਇਹਦਾ ਇਜ਼ਹਾਰ ਕਰ ਰਹੇ ਹਾਂ।
ਬਿਲਕੁਲ, ਤਾਂ ਅੱਜ ਜਿਹੜੀ ਸ਼ੋਭਾ ਯਾਤਰਾ ਜਿਹੜੀ ਪਿੰਡ ਘਰਿਆਲੇ ਦੇ ਵਿੱਚ ਵੱਡੇ ਪੱਧਰ ਤੇ ਕੱਢੀ ਜਾ ਰਹੀ ਹੈ ਤੇ ਕਿੰਨੀਆਂ ਥਾਵਾਂ ਤੇ ਜਿਹੜੇ ਪੜਾਅ ਜਿਹੜਾ ਸਟੇ ਹੋਊਗਾ, ਜਿਸ ਤਰ੍ਹਾਂ ਲੋਕ ਪਹਿਲੋਂ ਹੀ ਸਵਾਗਤ ਕਰਨ ਵਾਸਤੇ ਖੜੇ ਨੇ ਰਸਤੇ ਦੇ ਵਿੱਚ, ਤਾਂ ਲੰਗਰਾਂ ਦਾ ਵੀ ਵੱਡਾ ਪ੍ਰਬੰਧ ਕੀਤਾ ਗਿਆ ਹੈ। ਤਾਂ ਅੱਜ ਪੂਰੇ ਘਰਿਆਲੇ ਦੇ ਵਿੱਚ ਵਿੱਚ ਯਾਤਰਾ, ਸ਼ੋਭਾ ਯਾਤਰਾ ਕੱਢੀ ਜਾਵੇਗੀ, ਹੋਰ ਵੀ ਪਿੰਡਾਂ ਦੇ ਵਿੱਚ ਆਏਗੀ?
ਪਹਿਲੋਂ ਇਸੇ ਪਿੰਡ ਦੇ ਵਿੱਚ ਹੋਏਗੀ ਤੇ ਸਾਰੇ ਨਗਰ ਨਿਵਾਸੀ ਜਿੰਨੇ ਵੀ ਉਹ ਤਿਆਰ ਬੈਠੇ ਆ ਸਵਾਗਤ ਕਰਨ ਦੇ ਲਈ ਰਸਤੇ 'ਚ। ਇਧਰੋਂ ਸ਼ੁਰੂ ਹੋਣੀ ਆ, ਫਿਰ ਰਸਤੇ ਵਿੱਚ ਦੁਕਾਨਦਾਰਾਂ ਨੇ ਔਰ ਵੱਖ-ਵੱਖ ਧਰਮਾਂ ਦੇ ਆਗੂਆਂ ਨੇ ਸਾਡਾ ਸਵਾਗਤ ਕਰਨਾ ਔਰ ਇੱਕ ਬਹੁਤ ਹੀ ਅੱਛਾ ਨਜ਼ਾਰਾ ਹੈ।
ਕਿ ਇਸ ਮੌਕੇ ਮੈਸੇਜ ਕੀ ਦੇਣਾ ਚਾਹੁੰਦੇ ਹੋ, ਜਿੱਦਾਂ ਇਹ ਜਿਹੜੇ ਸਾਂਝੇ ਪਰ ਜਿਹੜੇ ਤਿਉਹਾਰ ਹੁੰਦੇ ਨੇ, ਰਲ ਮਿਲ ਕੇ ਸਾਰੇ ਮਨਾਉਂਦੇ ਨੇ, ਸਾਡੇ ਭਾਰਤ ਦੀ ਤੇ ਪੰਜਾਬ ਦੀ ਖਾਸੀਅਤ ਹੈ, ਕੀ ਇਸ ਸਮੇਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸਾਰੇ ਧਰਮਾਂ ਦੇ ਤਿਉਹਾਰ ਜਿਹੜੇ ਆ, ਉਹ ਅਸੀਂ ਰਲ ਮਿਲ ਕੇ ਅੱਗੇ ਵੀ ਮਨਾਉਂਦੇ ਆ ਤੇ ਹੁਣ ਵੀ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਮਨਾਵਾਂਗੇ। ਜਦੋਂ ਗੁਰੂ ਨਾਨਕ ਜੀ ਦਾ ਜਨਮ ਦਿਨ ਹੁੰਦਾ ਆ ਤੇ ਸਾਡੇ ਪੋਪ ਸਾਹਿਬ ਇੱਕ ਸਪੈਸ਼ਲ ਸੰਦੇਸ਼ ਭੇਜਦੇ ਆ ਤੇ ਉਹ ਸੰਦੇਸ਼ ਅਸੀਂ ਅਕਾਲ ਤਖਤ ਜਾ ਕੇ ਤੇ ਉਹ ਉਹਨਾਂ ਨੂੰ ਆਪਣੇ ਵੱਲੋਂ ਕ੍ਰਿਸਚੀਅਨਿਟੀ ਵੱਲੋਂ ਵਧਾਈ ਦਿੰਦੇ ਆ। ਜਦੋਂ ਦੀਵਾਲੀ ਦਾ ਫੰਕਸ਼ਨ ਆਉਂਦਾ ਆ, ਤਿਉਹਾਰ ਹੁੰਦਾ ਆ, ਫਿਰ ਅਸੀਂ ਆਪਣੇ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਵਿੱਚ ਜਾ ਕੇ ਹਿੰਦੂ ਭਾਈ ਭਰਾਵਾਂ ਨੂੰ ਵਧਾਈ ਦੇ ਕੇ ਉਹ ਵੀ ਪੋਪ ਸਾਹਿਬ ਵੱਲੋਂ ਵਧਾਈ ਆਉਂਦੀ। ਇਸੇ ਤਰ੍ਹਾਂ ਈਦ ਦਾ ਔਰ ਜਿਹੜੇ ਵੱਡੇ ਵੱਡੇ ਤਿਉਹਾਰ ਆਉਂਦੇ ਆ, ਉਹਦੇ ਚ ਪੋਪ ਸਾਹਿਬ ਵੱਲੋਂ ਸਦਭਾਵਨਾ ਦੇ ਲਈ ਸਾਨੂੰ ਸੱਦੇ ਦਿੱਤੇ ਜਾਂਦੇ ਆ।
ਸਾਂਝੀ ਰਲ ਮਿਲ ਕੇ ਫਾਦਰ ਸਾਹਿਬ ਦਾ ਕਹਿਣਾ ਵੀ ਜਿਹੜੇ ਤਿਉਹਾਰ ਜਿਹੜੇ ਮਨਾਉਣੇ ਚਾਹੀਦੇ ਤੇ ਅੱਜ ਦੇਖਣ ਨੂੰ ਵੀ ਮਿਲਦਾ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਚਰਚ ਦੇ ਵਿੱਚ ਜਿਹੜੇ ਲੋਕ ਜੁੜੇ ਨੇ, ਈਸਾ ਭਾਈਚਾਰੇ ਦੇ ਜਿਹੜੇ ਲੋਕ ਨੇ, ਅੱਜ ਵੱਡੇ ਪੱਧਰ ਤੇ ਜਿਹੜੀ ਉਹਨਾਂ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢਣੀ ਹੈ ਨੀ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਆ। ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਪਹਿਲਾਂ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸੰਧੂ ਜੀ।
ਅੱਜ ਸ਼ੋਭਾ ਯਾਤਰਾ ਦੇ ਮੌਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਗੱਲ ਕੀ ਕਰਨਾ ਚਾਹੁੰਦੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਫਾਦਰ ਜੀ ਨੇ ਦੱਸਿਆ ਕਿ ਮਸੀਹ ਭਾਈਚਾਰਾ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਹੈ ਤੇ ਸ਼ਾਂਤੀ ਦਾ ਸੁਨੇਹਾ ਹੀ ਦਿੰਦਾ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਤੇ ਹੁਣ ਵੀ ਜਦੋਂ ਦੇ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਆਏ, ਪ੍ਰਭੂ ਯਿਸੂ ਮਸੀਹ ਦਾ ਇਹ ਸੰਦੇਸ਼ ਸੀ ਕਿ ਸਾਰੇ ਮਿਲ ਜੁਲ ਕੇ ਅਸੀਂ ਰਵਾਂਗੇ। ਤੁਸੀਂ ਲੋਕਾਂ ਵਿੱਚ ਵੇਖਿਆ ਕਿਤਨਾ ਉਲਾਸ ਦਾ ਉਤਸਵ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੀ ਮੁਕਤੀ ਦੇ ਲਈ ਆਪ ਅਰਸ਼ ਨੂੰ ਛੱਡ ਕੇ ਫਰਸ਼ ਤੇ ਆਏ, ਇੱਕ ਨੀਵਾਂਪਨ ਦਿਖਾ ਕੇ ਉਹ ਸਾਡੇ ਵਿੱਚ ਆਏ ਤਾਂ ਕਿ ਅਸੀਂ ਪਾਪਾਂ ਤੋਂ ਮੁਕਤੀ ਹਾਸਲ ਕਰ ਸਕੀਏ। ਸੋ ਮੈਂ ਸਾਰਿਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਬਿਲਕੁਲ, ਤਾਂ ਅੱਜ ਈਸਾਈ ਭਾਈਚਾਰੇ ਵੱਲੋਂ ਵੱਡੇ ਪੱਧਰ ਤੇ ਜਿਹੜਾ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਣੀ ਹੈ, ਤਾਂ ਰਿਬਨ ਦੀ ਰਸਮ ਜਿਹੜੀ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਰਿਬਨ ਕੱਟਿਆ ਜਾਏਗਾ, ਉਸ ਤੋਂ ਬਾਅਦ ਜਿਹੜੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਏਗੀ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦੀਆਂ ਜਾਂਗੇ। ਇਸ ਵਕਤ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਰਿਬਨ ਦੀ ਰਸਮ ਤੋਂ ਬਾਅਦ ਜਿਹੜੀ ਸ਼ੋਭਾ ਯਾਤਰਾ ਜਿਹੜੀ ਉੱਥੋਂ ਕੱਢੀ ਜਾਣੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਇਹ ਯਾਤਰਾ ਪਿੰਡ ਘਰਿਆਲੇ ਦੇ ਵਿੱਚ ਜਿਹੜੀ ਅਲੱਗ ਅਲੱਗ ਥਾਵਾਂ ਤੇ ਜਿਹੜੀ ਜਾ ਕੇ ਜਿਹੜੀ ਰੁਕੇਗੀ। ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੋ ਤੇ Dainik Savera ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।